ਹਾਏ ਦੋਸਤੋ, ਦੇਖੋ low fade cutting, high fade cutting ਇੱਦਾਂ ਕਰੀਦੀ ਆ। ਪੂਰੇ ਜ਼ੀਰੋ ਨਾਲ ਦੇਖੋ ਜਮਾਂ ਪੂਰੀ ਤਰ੍ਹਾਂ ਮਿਕਸ ਕਰੋ। ਪਹਿਲਾਂ ਚੰਗੀ ਤਰ੍ਹਾਂ ਜ਼ੀਰੋ ਲਾਓ, ਲਾਉਂਦੇ ਲਾਉਂਦੇ ਸਾਰੀ ਕਵਰ ਕਰੋ। ਅਤੇ American Cut boha channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਅਤੇ ਦੱਸਿਓ ਤੇ ਕਟਿੰਗ ਕਿੱਦਾਂ ਲੱਗੀ। ਦੇਖੋ ਇੱਦਾਂ ਲਾਈ ਚੱਲੋ ਪੂਰੇ ਵਧੀਆ ਤਰੀਕੇ ਨਾਲ, ਪੂਰੀ ਸਫਾਈ ਦੇ ਦੇ ਕੇ ਚੰਗੀ ਤਰ੍ਹਾਂ ਜਮਾਂ। ਦੇਖੋ ਜਮਾਂ ਇੱਦਾਂ ਲਈ ਚੱਲਿਓ ਹੌਲੀ ਹੌਲੀ ਪੂਰੀ ਵਧੀਆ ਤਰੀਕੇ ਨਾਲ, ਇੱਦਾਂ ਹੀ ਚੱਲੀ ਚੱਲਿਓ। ਦੇਖੋ ਇੱਦਾਂ ਲਾਈ ਚੱਲਣਾ, ਹਾਈ ਫੇਡ ਕਟਿੰਗ ਕਹਿ ਦਿੰਦੇ ਆਪਾਂ ਇਹਨੂੰ, ਹਾਈ ਫੇਡ। ਦੇਖੋ ਪੂਰੀ ਸਫਾਈ ਨਾਲ। ਤੁਸੀਂ ਟ੍ਰਿਮਰ ਵੀ ਯੂਜ ਕਰ ਸਕਦੇ ਹੋ ਅਤੇ ਬਲੇਡ ਵੀ ਯੂਜ ਕਰ ਸਕਦੇ ਹੋ, ਇਹ ਤੁਸੀਂ ਕਸਟਮਰ 'ਤੇ ਡਿਪੈਂਡ ਆ। ਦੇਖੋ ਚੰਗੀ ਤਰ੍ਹਾਂ ਸਫਾਈ ਕਰੀ ਚੱਲਿਓ। ਜਿਹੜੇ ਨਵੇਂ ਆਏ ਆਪਣੇ ਚੈਨਲ 'ਤੇ ਉਹ ਸਬਸਕ੍ਰਾਈਬ ਕਰ ਲੈਣ ਅਤੇ ਸ਼ੇਅਰ ਕਰ ਦੇਣ ਅਤੇ ਲਾਈਕ ਕਰ ਦੇਣ ਅਤੇ ਕਮੈਂਟ ਕਰ ਦੇਣ। ਪੂਰੀ ਚੰਗੀ ਤਰ੍ਹਾਂ ਲਾਈ ਚੱਲਿਓ। ਦੇਖੋ ਹਾਂ ਪੂਰੀ ਇੱਦਾਂ ਹੀ ਲੱਗਦੀ ਹੁੰਦੀ ਹੈ ਹੌਲੀ ਹੌਲੀ, ਕੋਈ ਵੀ ਵਾਲ ਨਾ ਛੱਡਿਓ, ਕੋਈ ਵੀ, ਜਮਾਂ ਬਿਲਕੁਲ ਸਾਫ਼ ਇੱਦਾਂ ਹੀ ਕਰਦੇ ਰਹੋ। ਇਹ ਇੱਕ ਵਾਰ 'ਚ ਨਹੀਂ ਹੋਣਾ, ਇਹ ਘੱਟੋ ਘੱਟ ਤੁਹਾਨੂੰ ਡੇਲੀ ਦੀ ਪ੍ਰੈਕਟਿਸ ਕਰਨੀ ਪੈਂਦੀ ਹੈ। ਇੱਦਾਂ ਹੀ ਕਰੀ ਚੱਲੇ ਜਾਇਆ ਕਰੋ। ਦੇਖੋ ਪੂਰਾ ਐਵੇਂ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਅਤੇ ਲਾਈਕ ਵੀ ਕਰ ਦਿਓ ਅਤੇ ਕਮੈਂਟ ਵੀ ਕਰ ਦਿਓ।
ਮੇਰੇ ਜਵਾਕ ਦੀ ਆ।
ਅਤੇ ਦੇਖੋ ਪੂਰੀ ਜਮਾਂ ਸਾਫ਼ ਹੋ ਗਈ ਬਿਲਕੁਲ, ਦੇਖੋ ਬਿਲਕੁਲ ਸਾਫ਼।
ਅੱਛਾ।
ਇੱਦਾਂ ਹੀ ਕਰੀ ਚੱਲੀ ਜਾਇਆ ਕਰੋ, ਡੇਲੀ ਦੀ ਪ੍ਰੈਕਟਿਸ ਕਰਿਆ ਕਰੋ, ਡੇਲੀ ਦੀ ਪ੍ਰੈਕਟਿਸ ਨਾਲ ਹੀ ਜ਼ਰੂਰੀ ਹੈ। ਅਤੇ ਕਲਾਇੰਟ ਨੂੰ ਸੁਝਾਅ ਦਿਆ ਕਰੋ ਕਿ ਇੱਦਾਂ ਕਰਨੀ ਜਾਂ ਕਿਵੇਂ ਕਰਨੀ।
ਹੈਂ?
ਉਸ ਤੋਂ ਬਾਅਦ 2 ਨੰਬਰ ਕੰਘਾ ਪਾਓ, ਇਸ ਨੂੰ ਫੁੱਲ ਟੋਪ ਤੱਕ ਲੈ ਕੇ ਜਾਓ।
ਨਾ। ਹਾਕੀ ਦੀ ਟੀਮ ਬਣਾਉਂਗਾ।
ਫੁੱਲ ਟੋਪ ਦਾ ਮਤਲਬ ਜਮਾਂ ਉੱਪਰ ਤੱਕ। ਇੱਦਾਂ ਹੀ ਸਟੈਪ ਬਾਏ ਸਟੈਪ ਕਰਨੀ ਹੈ।
ਹੈਂ?
ਅਤੇ ਦੇਖੋ ਐਂ ਪੂਰੀ ਚੰਗੀ ਤਰ੍ਹਾਂ ਮਿਕਸਿੰਗ, ਕੋਈ ਵੀ ਵੱਡਾ ਛੋਟਾ ਵਾਲ ਨਹੀਂ ਰਹਿਣਾ ਚਾਹੀਦਾ ਇਹਦੇ ਉੱਪਰ।
ਕਿਵੇਂ? ਕੀ ਕਿਹਾ ਤੂੰ?
ਇੱਦਾਂ ਹੀ ਕਰਦੇ ਜਾਣਾ।
16।
ਦੇਖੋ 2 ਨੰਬਰ ਨੂੰ ਚਾਰੇ ਪਾਸੇ ਲਾਉਣਾ, ਟੋਪ ਤੱਕ ਲਾਉਣਾ ਅਤੇ ਟੋਪ ਤੱਕ ਹੀ ਲਾਇਓ।
ਸਾਢੇ ਸੌ ਮੁੰਡਾ 650।
ਦੇਖੋ ਇੱਦਾਂ।
ਨਾ ਕੁਛ ਨਹੀਂ ਹੁੰਦਾ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ ਚਾਹੇ ਲੌਂਡੇ ਹੋਣ।
ਨਹੀਂ, ਕਈ ਜ਼ਿਆਦਾਤਰ ਸਪੋਰਟ ਵੀ ਕੰਘੇ ਨਾਲ ਵੀ ਯੂਜ ਕਰ ਲੈਂਦੇ ਆ ਅਤੇ ਉਹ ਅੱਡ ਅੱਡ ਤਰੀਕੇ ਹੁੰਦੇ ਅਗਲੇ ਦੇ। ਵੈਸੇ ਤਾਂ ਸਟੈਪ ਬਾਏ ਸਟੈਪ ਹੀ ਜ਼ਰੂਰੀ ਹੈ ਇੱਦਾਂ।
ਹੈਂ?
ਇਸ ਤੋਂ ਬਾਅਦ ਲੋਕ ਲਾਓ।
ਨਾ ਵਿੱਚ ਉਹ ਵੀ ਹੋਣਗੇ ਨਾ ਸਕੂਲੇ।
ਲੋਕ ਲਾ ਕੇ ਨਾ ਇਸ ਨੂੰ ਮਾੜਾ ਜਿਹਾ ਹਾਫ ਤੱਕ ਰੱਖਿਓ, ਹਾਫ, ਜ਼ਿਆਦਾ ਉੱਪਰ ਨਹੀਂ ਲੈ ਕੇ ਜਾਣਾ ਇਹਨੂੰ, ਹਾਫ ਤੱਕ ਹੀ। ਦੇਖੋ, ਹਾਫ ਤੱਕ ਹੀ ਲੈ ਕੇ ਜਾਣਾ।
ਹੂੰ। ਨਾ ਨਾ, ਅੰਗਹੀਣ ਨਹੀਂ ਹੁੰਦਾ, ਇਹ ਗਰੰਟੀ ਹੈ।
ਦੇਖੋ, ਧਿਆਨ ਨਾਲ ਦੇਖਿਓ ਅਤੇ ਵੀਡੀਓ ਨੂੰ ਪੂਰੀ ਦੇਖਿਓ ਅਤੇ ਐਂਡ 'ਤੇ ਮੈਨੂੰ ਰਿਜ਼ਲਟ ਦੱਸਿਓ ਅਤੇ ਕਟਿੰਗ ਵਧੀਆ ਹੋਈ ਹੈ ਜਾਂ ਕਿਵੇਂ ਹੋਈ ਹੈ।
ਨਾ ਚਾਹੇ ਭੈਣ ਚੋਦ ਦਾ ਕੁਛ ਮਰਜ਼ੀ ਆ ਜੇ ਗ੍ਰਹਿਣ ਚ ਆਉਂਦੇ ਹੀ।
ਇਸ ਤੋਂ ਬਾਅਦ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਫਿਲਹਾਲ ਤਾਂ ਅਸੀਂ ਕੈਮਰੇ 'ਤੇ, ਫੋਨ 'ਤੇ ਵੀਡੀਓ ਬਣਾ ਰਹੇ ਹਾਂ ਅਤੇ ਜੇ ਤੁਸੀਂ ਸਪੋਰਟ ਕਰੋਗੇ ਤਾਂ ਅਗਲੀ ਵਾਰ ਆਪਾਂ ਕੈਮਰੇ 'ਤੇ ਵੀ ਵੀਡੀਓ ਬਣਾਵਾਂਗੇ।
ਹੋਰ।
ਅਤੇ ਉਸ ਤੋਂ ਬਾਅਦ ਜ਼ੀਰੋ, ਬਿਲਕੁਲ ਜ਼ੀਰੋ ਕਰਕੇ ਬਿਲਕੁਲ ਜਿਹੜੀ ਲਾਈਨ ਹੁੰਦੀ ਹੈ ਉਸ ਨੂੰ ਮਿਕਸ ਕਰਨਾ, ਮਿਕਸਿੰਗ ਕਹਿ ਦਿੰਦੇ ਜਿੱਦਾਂ ਆਪਾਂ, ਹਾਂ, ਇੱਦਾਂ ਮਿਕਸਿੰਗ ਕਰਨੀ ਹੈ। ਦੋਨੇ ਪਾਸੇ ਇੱਦਾਂ ਹੀ ਕਰਨਾ।
ਹੋਰ ਠੀਕ ਆ।
ਇਹ ਤਾਂ ਮੈਂ ਤੁਹਾਨੂੰ ਇੱਕ ਵੀਡੀਓ 'ਚ ਦਿਖਾ ਰਿਹਾ ਹੈਗਾ ਕਿ ਇੱਥੋਂ ਤੱਕ ਇੱਦਾਂ ਕਰਨੀ ਹੁੰਦੀ ਹੈ। ਵੈਸੇ ਤਾਂ ਫੁੱਲ ਫੁੱਲ ਬਾਈ ਫੁੱਲ ਹੀ ਕਰਨੀ ਆ, ਮਤਲਬ ਜਿਵੇਂ ਵੀ ਚੱਲਦਾ ਆਪਾਂ ਇੱਕ ਵਾਰੀ ਚਾਰੇ ਪਾਸੋਂ ਰਾਊਂਡ ਲਾ ਲਿਆ ਅਤੇ ਫਿਰ ਦੂਜੇ ਪਾਸੇ, ਕਿਉਂ ਫਿਰ ਇੱਦਾਂ ਪਤਾ ਨਹੀਂ ਲੱਗਦਾ ਹੈਗਾ ਕਿ ਕਿੱਥੋਂ ਮਿਕਸ ਹੋ ਗਈ, ਕਿੱਥੋਂ ਨਹੀਂ ਹੋਈ।
ਤੂੰ ਆਖਦਾ ਵਾ। ਕਈ ਵਾਰ ਪਿੱਛੋਂ ਹੀ ਆ ਜਾਂਦੀ ਹੈ।
ਦੇਖੋ, ਦੇਖੀ ਚੱਲਿਓ, ਬਸ ਜ਼ਿਆਦਾ ਉੱਪਰ ਨਹੀਂ ਲੈ ਕੇ ਜਾਣਾ, ਬਸ ਨੀਚੇ ਨੀਚੇ ਰੱਖਣਾ ਜੋ ਕੱਟ ਹੈ ਨਾ ਆਪਣਾ ਉਸ ਨੂੰ। ਫਿਰ ਇੱਦਾਂ ਹੀ ਲੋਕ ਲਗਾ ਕੇ ਦੇਖੋ, ਲੋਕ ਲਾ ਕੇ ਇਹਨੂੰ ਹਾਫ ਹਾਫ ਲੈ ਕੇ ਜਾਇਓ।
ਹੈਂ?
ਜਿੰਨਾ ਤੁਸੀਂ ਮਸ਼ੀਨ ਨੂੰ ਉੱਪਰ ਚੱਕੋਗੇ ਉਨੀ ਠੀਕ ਹੈ। 0 ਤੋਂ 90, 0 ਤੋਂ 90 ਡਿਗਰੀ ਤੱਕ ਮਸ਼ੀਨ ਨੂੰ ਮੋੜਨਾ ਆਪਾਂ, ਕੋਈ ਜ਼ਿਆਦਾ ਨਾ ਮੋੜੇ।
ਮੇਰਾ ਕਿਆ ਲਿਖ ਕਰਾਉਂ ਕਿੱਥੇ ਜਿਹੜਾ ਮੁੰਡਾ ਕੁੜੀ ਹੋ ਜੇ।
ਅਤੇ ਉਸ ਤੋਂ ਬਾਅਦ ਫੇਰ ਲੋਕ ਲਾ ਕੇ ਜ਼ੀਰੋ ਟ੍ਰਿਮਰ ਲਾ ਕੇ ਵੀ ਕਰ ਸਕਦੇ ਤੁਸੀਂ, ਇਹਦੇ ਨਾਲ ਵੀ ਹੋ ਜਾਂਦੀ ਲਗਭਗ ਤਾਂ।
ਮੈਂ ਤਾਂ ਅਪ ਡਾਊਨ ਹੋ ਰਿਹਾ।
ਦੇਖੋ, ਅਗਲੇ ਤਾਂ ਇੱਦਾਂ ਕਰਨ ਦੀ ਕੋਸ਼ਿਸ਼ ਹੀ ਕਰਿਓ। ਦੇਖੋ,
ਨਾ ਨਾ, ਦਵਾਈ ਦਵੂਈ ਖਾਵਾਂਗੇ ਆਪਾਂ, ਵੈਦ ਤੋਂ ਖਾਵਾਂਗੇ ਤੇ ਤਕੜੇ ਜਿਹੇ ਤੋਂ।
ਇੱਦਾਂ ਕਰਦੇ ਕਰਦੇ ਜਾਣਾ, ਕਰਦੇ ਕਰਦੇ ਜਾਣਾ। ਦੇਖੋ, ਇੱਦਾਂ ਹੀ ਚੱਲਦੀ ਰਹਿਣੀ ਆ,
ਲਿਆਉਣੀ ਮੈਂ ਉੱਥੋਂ ਹੀ ਆ, ਚਾਹੇ ਅਗਲੇ ਦਿਨ ਭੱਜ, ਮੈਨੂੰ ਕੋਈ ਦੁੱਖ ਨਹੀਂ।
ਬਸ ਪਿਆਰ ਨਾਲ ਲਾਇਆ ਕਰੋ ਅਤੇ ਬਿਲਕੁਲ ਦੇਖਿਆ ਕਰੋ, ਸ਼ੀਸ਼ੇ ਦੇ ਵਿੱਚ ਦੇਖਿਆ ਕਰੋ, ਖੁਦ ਤੁਸੀਂ ਆਪ ਵੀ ਕਰਕੇ ਦੇਖਿਆ ਕਰੋ ਕਿੱਥੋਂ ਮਿਕਸ ਹੋ ਗਈ, ਕਿੱਥੋਂ ਨਹੀਂ ਹੋਈ।
ਇੱਕ ਵਾਰੀ ਹਿੱਕ ਤੇ ਦੀਵਾ ਬਾਲਣਾ ਬਸ।
ਕੋਈ ਜ਼ਿਆਦਾ ਔਖੀ ਨਹੀਂ ਹੈ ਮਿਕਸਿੰਗ ਕਰਨੀ,
ਵਾਸਤਾ ਹੀ ਰਹੂ।
ਕੋਈ ਇਹ ਤਾਂ ਪ੍ਰੈਕਟਿਸ ਦੇ ਨਾਲ ਹੁੰਦਾ ਹੀ ਰਹਿੰਦਾ।
ਅੱਗੇ ਹੋ ਜਾ, ਅੱਗੇ ਅੱਗੇ ਕਰ ਲੈ, ਪੂਰਾ ਕੈਮਰਾ ਕੋਈ ਰੱਖ ਬਸ। ਹੈਲੋ।
ਪ੍ਰੈਕਟਿਸ ਜ਼ਰੂਰੀ ਹੈ, ਪ੍ਰੈਕਟਿਸ ਜ਼ਰੂਰ ਕਰਿਆ ਕਰੋ ਜੋ ਨਵੇਂ ਕੰਮ ਸਿੱਖਦੇ ਆ ਮੁੰਡੇ।
ਹੂੰ।
ਫਿਰ ਦੇਖੋ, 2 ਨੰਬਰ ਟੋਪ ਹੋ ਗਈ, 2 ਨੰਬਰ ਆਪਾਂ ਕੰਘਾ ਕਹਿ ਦਿੰਦੇ ਹਾਂ, ਪਿੱਛੇ 2 ਲਿਖਿਆ ਹੁੰਦਾ ਅਤੇ ਤੁਸੀਂ ਇੱਕ ਹੋਰ ਹੁੰਦਾ, 2 ਲਾਓ, ਫਿਰ 1.5 ਲਾਓ, ਫਿਰ 1 ਲਾਓ, ਉਹ ਅਲੱਗ ਅਲੱਗ ਹੈ।
ਪ੍ਰਾਹੁਣਾ ਵਿੱਚ ਆ। ਪ੍ਰਾਹੁਣੇ ਨੇ ਚੱਕ ਲਈ ਜ਼ਿੰਮੇਵਾਰੀ ਆਪਣੀ ਅੱਜ। ਕਹਿੰਦਾ ਕੱਲ ਨੂੰ ਕੋਈ ਵੀ ਉਨੀ ਕੋਈ ਗੱਲ ਹੁੰਦੀ ਆ, ਮੁੰਡਾ ਨਸ਼ਾ ਕਰਦਾ ਜਾਂ ਕੁਛ ਵੀ ਕਰਦਾ, ਉਹਦਾ ਜ਼ਿੰਮੇਦਾਰ ਮੈਂ ਬਸ ਤੁਸੀਂ ਕੁੜੀ ਕਹਿੰਦਾ ਮੈਨੂੰ ਆਪਦੀ ਆਪਦੀ ਕੁੜੀ ਮੈਨੂੰ ਦਿਓ ਬਸ, ਮੈਂ ਕਿਹਾ।
ਜ਼ਿਆਦਾਤਰ ਮੈਨੂੰ ਇਹ ਬੈਸਟ ਲੱਗਿਆ, ਮੈਂ ਤਾਂ ਇਹੀ ਤਰੀਕਾ ਯੂਜ਼ ਕਰਦਾ ਹੁੰਦਾ। ਤੁਸੀਂ ਕੰਘੇ ਦੇ ਨਾਲ ਵੀ ਮਿਕਸ ਕਰ ਸਕਦੇ ਹੋ। ਪਹਿਲਾਂ ਤੁਸੀਂ 1 2 ਨੰਬਰ ਲਾਇਆ, ਫਿਰ 1.5 ਲਾਇਆ, ਫਿਰ 1 ਲਾਇਆ, ਫਿਰ ਲੋਕ ਲਾ ਕੇ ਉਹਦੇ ਨਾਲ ਵੀ ਹੋ ਜਾਂਦੀ ਹੈ।
ਜਿਹੜਾ ਵੀ ਰਿਸ਼ਤਾ ਕਰਾਊਗਾ, ਜਿਹੜਾ ਕਰਾਉਣਾ, ਕਹਿੰਦਾ ਤੂੰ ਕੁੜੀ ਇੱਕ ਹਿਸਾਬ ਦੀ ਮੈਨੂੰ ਦੇਣੀ ਹੈ, ਮੈਂ ਆਪੀ ਉਹ ਕਰੂੰਗਾ।
ਦੇਖੋ, ਜਿੰਨਾ ਤੁਸੀਂ ਟੋਪ ਲੈ ਕੇ ਜਾਓਗੇ ਉਨੀ ਬਸ ਕੋਈ ਜੋ ਆਪਣੀ ਹੇਅਰ ਲਾਈਨ ਦਾ, ਜੋ ਆਪਣਾ ਜਿੱਥੇ ਆਪਾਂ ਪੱਤੀਆਂ ਲਾਈਆਂ ਨੇ, ਜਿਹਨੂੰ ਆਪਾਂ ਵਾਲ ਰੋਕੇ ਹੋਏ ਹੈ ਨਾ, ਬਸ ਉੱਥੇ ਕੋਈ ਵੱਡਾ ਛੋਟਾ ਵਾਲ ਨਹੀਂ ਰਹਿਣਾ ਚਾਹੀਦਾ, ਪਰ ਉਹ ਨਾ ਅਲੱਗ ਤੋਂ ਹੀ ਚਮਕੀ ਜਾਂਦੇ ਰਹਿੰਦੇ ਆ।
ਮੈਨੂੰ ਕਹਿੰਦਾ ਛੱਡ ਦੇ ਤੂੰ ਵੀ ਬਠਿੰਡੇ ਦਾ ਕਿਹੜਾ ਕਹਿੰਦਾ ਉਹਨੂੰ। ਬਾਬੇ ਕਿਵੇਂ?
ਇੱਦਾਂ ਹੀ ਕਰ ਕਰਕੇ ਵਧੀਆ ਲਗਭਗ ਤਾਂ ਪ੍ਰੈਕਟਿਸ 'ਤੇ ਹੈ, ਡੇਲੀ ਪ੍ਰੈਕਟਿਸ ਕਰੋ। ਦੇਖੋ, ਹੁਣ ਲੋਕ ਲਾ ਕੇ, ਲੋਕ ਲਾਇਆ, ਹਾਫ ਤੱਕ ਲੈ ਕੇ ਗਏ। ਜ਼ਿਆਦਾ ਜਿਹੜੇ ਨਵੇਂ ਕਲਾਇੰਟ, ਨਵੇਂ ਕੰਮ ਸਿੱਖਦੇ ਆ ਮੁੰਡੇ, ਉਹਨਾਂ ਨੂੰ ਕਾਹਲੀ ਕਰਨ ਦੀ ਲੋੜ ਨਹੀਂ, ਉਹ ਚਾਹੇ ਹੌਲੀ ਹੌਲੀ ਕਰ ਲੈਣ। ਕੋਈ ਆਪਦੇ ਫਰੈਂਡ ਨੂੰ ਕਹੋ, ਕੋਈ ਆਪਦਾ ਯਾਰ ਮਿੱਤਰ ਹੁੰਦਾ, ਕੋਈ ਤੁਹਾਡਾ ਭਰਾ ਹੁੰਦਾ, ਉਹਨੂੰ ਬਿਠਾਓ, ਉਹ 'ਤੇ ਪ੍ਰੈਕਟਿਸ ਕਰੋ। ਡੰਮੀ ਨਾਲੋਂ ਤਾਂ ਕਿਸੇ ਕਲਾਇੰਟ 'ਤੇ ਪ੍ਰੈਕਟਿਸ ਕਰੀ ਜਾਵੇ, ਜ਼ਿਆਦਾ ਬੈਸਟ ਰਹਿੰਦੀ ਹੈ। ਦੇਖੋ, ਉਹ ਤੁਸੀਂ ਡੰਮੀ ਦੇ ਤੌਰ 'ਤੇ ਆਪਦੇ ਭਰਾ ਜਾਂ ਕਿਸੇ ਆਪਣੇ ਫਰੈਂਡ ਨੂੰ ਵੀ ਯੂਜ਼ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਫਰੈਂਡ ਹੁੰਦੀ ਇਸੇ ਵਾਸਤੇ ਹੈ। ਜੇ ਕੋਈ ਫਰੈਂਡ ਹੋਊਗਾ ਆਪਾਂ ਨੂੰ ਛੇਤੀ ਛੇਤੀ ਕੋਈ ਦਿੱਕਤ ਨਹੀਂ ਹੁੰਦੀ ਹੈ।
ਹੈਂ?
ਜੇ ਕਲਾਇੰਟ ਨੂੰ ਥੋੜ੍ਹਾ ਜਿਹਾ ਫਰਕ ਪੈਂਦਾ,
ਹੈਂ? ਮੈਂ ਤਾਂ ਕੀ ਕਹਿਣਾ,
ਕਲਾਇੰਟ ਨੂੰ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਜਾਂ ਤਾਂ ਤੁਸੀਂ ਆਪਦੇ ਫਰੈਂਡ ਜਾਂ ਬ੍ਰਦਰ 'ਤੇ ਜਾਂ ਕੋਈ ਆਪਣਾ ਨਵਾਂ ਮੁੰਡਾ ਕੰਮ ਸਿੱਖਦਾ ਜਾਂ ਕੋਈ ਹੋਰ, ਉਹ 'ਤੇ ਪ੍ਰੈਕਟਿਸ ਕਰਿਆ ਕਰੋ।
ਉਹ ਮੈਂ ਤਾਂ ਕਿਸੇ ਦਾ ਘਰ ਕੀ ਖਰਾਬ ਕਰਦਾ, ਮੈਂ ਕਰੀ ਜਾਂਦਾ ਭਾਈ।
ਦੇਖੋ, ਹੁਣ ਤੁਸੀਂ ਜ਼ੀਰੋ ਨਾਲ ਇੱਦਾਂ ਹੀ ਕਰਨੀ ਆ। ਵੈਸੇ ਡਰਨ ਦੀ ਕੋਈ ਲੋੜ ਨਹੀਂ ਹੁੰਦੀ, ਵਧੀਆ ਮਤਲਬ ਜਿੰਨਾ ਤੁਸੀਂ ਆਪਦੇ ਆਪ ਨੂੰ ਪੋਜ਼ੀਟਿਵ ਰੱਖੋਗੇ ਉਨਾ ਹੀ ਠੀਕ ਰਹੇਗਾ। ਦੇਖੋ, ਕੋਈ ਮਿਕਸ ਨਹੀਂ, ਜੇ ਕੋਈ ਰਹਿ ਗਈ ਤਾਂ ਥੋੜ੍ਹੀ ਮੋਟੀ ਤੁਸੀਂ ਟੀਜ਼ਰ ਨਾਲ ਵੀ, ਕੈਂਚੀ ਨਾਲ ਵੀ ਕਰ ਸਕਦੇ ਹੋ। ਦੇਖੋ, ਹੁਣ ਲੋਕ ਲਗਾ ਕੇ ਹਾਫ ਤੱਕ ਗਿਆ।
ਉਹ ਭੈਣ ਦਾ ਲੰਨ ਦੀ।
ਹਾਫ ਜਿੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਘੱਟ ਰਹਿੰਦਾ, ਉੱਥੇ ਥੋੜ੍ਹੀ ਥੋੜ੍ਹੀ ਲੋਕ ਘਟਾ ਕੇ ਤੁਸੀਂ ਉਹ ਕਰ ਸਕਦੇ ਹੋ।
ਬੋਲ
ਦੇਖੋ,
ਬੋਲ।
ਤੋਂ ਪਤਾ ਲੱਗਦਾ ਰਹਿ ਗਏ, ਥੋੜ੍ਹੇ ਜਿਹੇ ਰਹਿ ਗਏ ਜਾਂ ਕੁਝ ਹੋਰ ਰਹਿ ਗਏ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਕਟਿੰਗ ਕਿੱਦਾਂ ਦੀ ਲੱਗੀ ਹੈ। ਅਤੇ ਕੋਈ ਨਹੀਂ, ਇਸ ਤੋਂ ਬਾਅਦ ਅੱਗੇ ਤੋਂ ਹੋਰ ਬੈਸਟ ਕਰਾਂਗੇ, ਬਸ ਤੁਹਾਡੇ ਸਪੋਰਟ ਦੀ ਲੋੜ ਹੈਗੀ।
ਐਂ ਕਿਵੇਂ ਛੁੱਟ ਜੂਗਾ ਤੇਰਾ ਖਹਿੜਾ ਨਹੀਂ ਛੁੱਟਦਾ।
ਜਿੰਨਾ ਹੁਣ ਤਾਂ ਅਸੀਂ ਫੋਨ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਅਗਲੀ ਵਾਰ ਅਸੀਂ ਕੈਮਰੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਨਾ ਨਾ। ਕੀ ਪਤਾ ਮੈਂ ਪਟਿਆਲੇ ਜਾਣ ਲੱਗ ਜੀਏ।
ਬਾਕੀ ਤੁਹਾਡੇ ਪਿਆਰ ਦੀ ਲੋੜ ਹੈਗੀ ਸਾਨੂੰ।
ਕੀ ਪਤਾ ਪਟਿਆਲੇ ਜਾਣ ਲੱਗ ਜੀਏ।
ਜਿੰਨਾ ਤੁਸੀਂ ਸਾਨੂੰ ਸਪੋਰਟ ਕਰੋਗੇ, ਅਸੀਂ ਉਨੇ ਜ਼ਿਆਦਾ ਬੈਸਟ ਕਰਾਂਗੇ।
ਪਟਿਆਲੇ ਜੈ ਮਾਤਾ ਦੀ।
ਇਹ ਤੋਂ ਕੋਈ ਬਸ ਇੱਕ ਵਾਰੀ ਸਾਡੀ ਪ੍ਰੈਕਟਿਸ ਹੀ ਚੱਲ ਰਹੀ ਹੈ ਇਸ ਹਿਸਾਬ ਦੀ, ਅਤੇ ਜ਼ਿਆਦਾ ਕੋਈ ਹੋਰ ਸਾਡੇ ਕੋਲ ਵਧੀਆ ਸਾਨੂੰ ਲੋਕ ਸਪੋਰਟ ਕਰਨ ਲੱਗ ਗਏ ਜਾਂ ਫਰੈਂਡ ਜਾਂ ਕੋਈ ਬ੍ਰਦਰ ਜਾਂ ਠੀਕ ਹੈ, ਸਾਰੇ ਸਪੋਰਟ ਕਰਨ ਲੱਗ ਗਏ ਤਾਂ ਹੋਰ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਤਾਂ ਪਟਿਆਲੇ ਹੋ ਗਿਆ। ਆਹ ਸਾਈਡ ਦੀ ਸਾਰੇ ਪਾਸੇ ਨਾ ਇੱਕ ਵਾਰੀ ਵੀਡੀਓ ਬਣਾ।
ਜਿੰਨਾ ਕੁ ਆਪਾਂ ਨੂੰ ਗਿਆਨ ਸੀ, ਅਸੀਂ ਉਨਾ ਕੁ ਤੁਹਾਨੂੰ ਦਿੱਤਾ, ਅਤੇ ਜ਼ਿਆਦਾ ਕੋਈ ਅਸੀਂ ਵੀ ਕੋਈ ਜ਼ਿਆਦਾ ਵੱਡੇ ਬਾਰਬਰ ਨਹੀਂ ਹੈਗੇ, ਅਸੀਂ ਵੀ ਤੁਹਾਡੇ ਵਾਂਗੂ ਹੀ ਹਾਂ।
ਉੱਪਰੋਂ ਕੱਟ ਸਾਰੇ।
ਬਸ ਇੱਕ ਤੁਹਾਡੀ ਸਪੋਰਟ ਦੀ ਲੋੜ ਆ ਅਤੇ ਉਹ ਜ਼ਰੂਰ ਕਰਿਓ।
ਹਾਂ, ਬੰਦ ਕਰ।
ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। Thank you.